ਹਾਲੇ ਵੀ ਫਸੇ ਹੋਏ ਨੇ। ਇੱਕ ਦੀ ਜਦਕਿ ਮੌਤ ਹੋ ਚੁੱਕੀ ਹੈ। ਬਾਕੀ ਫਸੇ ਲੋਕਾਂ ਨੂੰ ਬਚਾਉਣ ਦੇ ਲਈ ਰਾਹਤ ਕਾਰਜ ਜਾਰੀ ਹੈ। ਜ਼ਿਲ੍ਹਾ ਪ੍ਰਸ਼ਾਸਨ, ਐਨਡੀਆਰਐਫ ਅਤੇ ਹੋਰ ਵੀ ਕਈ ਸਹਾਇਕ ਟੀਮਾਂ ਦੀ ਮਦਦ ਦੇ ਨਾਲ ਕਾਰਜ ਜਿਹੜਾ ਹੈ ਚਲਾਇਆ ਜਾ ਰਿਹਾ ਹੈ। ਮੌਕੇ ਤੇ ਹੀ ਸੀਨੀਅਰ ਪੁਲਿਸ ਅਧਿਕਾਰੀ ਵੀ ਮੌਜੂਦ ਨੇ। ਐਸਡੀਐਮ ਨੇ ਦੱਸਿਆ ਹੈ ਕਿ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਨੇ, ਬੀਤੀ ਰਾਤ ਤੋਂ ਹੀ ਬਚਾਅ ਕਾਰਜ ਜਾਰੀ ਹੈ। ਉਹਨਾਂ ਕਿਹਾ ਹੈ ਕਿ ਹਾਦਸੇ ਦੇ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਇਸ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਦੇ ਮੈਜਿਸਟ੍ਰੇਟ ਜਾਂਚ ਦੇ ਹੁਕਮ ਵੀ ਦਿੱਤੇ ਗਏ ਨੇ, ਪਰ ਹੁਣ ਤੱਕ ਉਹ ਕਹਿ ਰਹੇ ਨੇ ਕਿ ਸਿਰਫ ਇੱਕ ਵਿਅਕਤੀ ਦੀ ਹੀ ਮੌਤ ਹੋਈ ਹੈ, ਬਾਕੀਆਂ ਨੂੰ ਕੁਝ ਨੂੰ ਬਚਾਇਆ ਜਾ ਚੁੱਕਿਆ ਹੈ, ਜਦਕਿ ਦੋ ਤਿੰਨ ਜਿਹੜੇ ਨੇ ਫਿਲਹਾਲ ਫਸੇ ਹੋਏ ਨੇ। ਤੇ ਲੁਧਿਆਣਾ ਬਿਲਡਿੰਗ ਹਾਦਸਾ ਹੋਇਆ ਹੈ। ਦੱਸਦੇ ਕਿ ਫੈਕਟਰੀ ਦੇ ਵਿੱਚ ਬਿਲਡਿੰਗ ਡਿੱਗਣ, ਛੱਤ ਡਿੱਗਣ ਦੇ ਕਰਕੇ, ਬਿਲਡਿੰਗ ਦੀ ਛੱਤ ਡਿੱਗਣ ਦੇ ਕਰਕੇ ਜਿਹੜਾ ਹੈ ਮਲਬੇ ਦੇ ਹੇਠ ਲੋਕ ਫਸ ਗਏ। ਫਸੇ ਲੋਕਾਂ ਦੇ ਲਈ ਬਚਾਅ ਕਾਰਜ ਅਜੇ ਵੀ ਜਾਰੀ ਹੈ। ਹਾਦਸੇ 'ਚ ਇੱਕ ਵਿਅਕਤੀ ਦੀ ਮੌਤ ਹੋਈ ਹੈ, ਦੋ ਤੋਂ ਤਿੰਨ ਲੋਕਾਂ ਦੇ ਫਸੇ ਹੋਣ ਦਾ ਖਦਸ਼ਾ ਜਿਹੜਾ ਜਤਾਇਆ ਜਾ ਰਿਹਾ ਹੈ। ਹਾਦਸੇ ਦੇ ਵਿੱਚ ਹੁਣ ਤੱਕ ਪੰਜ ਲੋਕਾਂ ਨੂੰ ਬਚਾਇਆ ਜਾ ਚੁੱਕਿਆ ਹੈ।
ਲੁਧਿਆਣਾ ਵਿੱਚ ਕੱਲ ਸ਼ਾਮ ਜਿਹੜਾ ਹੈਗਾ ਇੱਕ ਬੇਹੱਦ ਮੰਦਭਾਗੀ ਖਬਰ ਜਿਹੜੀ ਹੈ ਸਾਹਮਣੇ ਆਈ ਸੀਗੀ। ਲੁਧਿਆਣਾ ਦੇ ਫੋਕਲ ਪੁਆਇੰਟ ਫੇਸ ਅੱਠ ਦੇ ਵਿੱਚ ਕੋਹਲੀ ਡਾਈਂਗ ਦੀ ਜਿਹੜੀ ਇਮਾਰਤ ਹੈ ਉਹ ਢਹਿ ਜਾਂਦੀ ਹੈ। ਦੋ ਮੰਜ਼ਲੀ ਇਮਾਰਤ ਇਹ ਦੱਸੀ ਜਾ ਰਹੀ ਹੈ ਔਰ ਇਮਾਰਤ ਦਾ ਪਿੱਲਰ ਜਿਹੜਾ ਹੈਗਾ ਸ਼ਿਫਟ ਕੀਤਾ ਜਾ ਰਿਹਾ ਸੀ ਜਦੋਂ ਇਹ ਹਾਦਸਾ ਹੁੰਦਾ ਹੈ। ਤਾਂ ਇਸ ਹਾਦਸੇ ਦੇ ਵੇਲੇ ਉਨੱਤੀ ਤੋਂ ਤੀਹ ਲੋਕ ਜਿਹੜੇ ਨੇ ਇਸ ਇਮਾਰਤ ਦੇ ਅੰਦਰ ਮੌਜੂਦ ਹੁੰਦੇ ਨੇ। ਜਿਸ ਤਰ੍ਹਾਂ ਹੀ ਇਹ ਇਮਾਰਤ ਡਿੱਗਣ ਲੱਗਦੀ ਹੈ ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਬਾਹਰ ਨੂੰ ਭੱਜਦੇ ਨੇ, ਲੇਕਿਨ ਦਸ ਲੋਕ ਦੱਸਿਆ ਜਾ ਰਿਹਾ ਕਿ ਇਸ ਇਮਾਰਤ ਦੇ ਮਲਬੇ ਹੇਠਾਂ ਦੱਬ ਜਾਂਦੇ ਨੇ, ਜਿਨ੍ਹਾਂ ਵਿੱਚੋਂ ਅੱਠ ਲੋਕਾਂ ਨੂੰ ਐਨਡੀਆਰਐਫ ਦੀ ਟੀਮ ਵੱਲੋਂ ਜਿਹੜਾ ਰੈਸਕਿਊ ਕਰ ਲਿਆ ਗਿਆ ਹੈਗਾ ਔਰ ਇੱਕ ਵ- ਅ, ਜਿਹੜਾ ਵਿਅਕਤੀ ਹੈ ਉਹਦੀ ਮੌਤ ਹੋ ਚੁੱਕੀ ਹੈਗੀ ਹੈ, ਜਦਕਿ ਇੱਕ ਦੀ ਭਾਲ ਹਲੇ ਵੀ ਲਗਾਤਾਰ ਜਾਰੀ ਹੈ। ਉਹ ਭਾਲ ਤੁਸੀਂ ਦੇਖ ਸਕਦੇ ਹੋ, ਵੱਡੀਆਂ ਇੱਥੇ ਮਸ਼ੀਨਾਂ ਲੱਗੀਆਂ ਹੋਈਆਂ ਨੇ, ਲਗਾਤਾਰ ਮਲਬੇ ਨੂੰ ਹਟਾਇਆ ਜਾ ਰਿਹਾ ਔਰ ਮਲਬੇ ਨੂੰ ਹਟਾ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਸ ਵਿਅਕਤੀ ਦੀ ਜਿਹੜੀ ਹੈ ਭਾਲ ਕੀਤੀ ਜਾਵੇ। ਅ, ਸ- ਅਗਰ ਗੱਲ ਕਰੀਏ ਤਾਂ ਮੌਕੇ ਤੇ ਅਸੀਂ ਜਿਹੜੇ ਲੋਕਾਂ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਦੇ ਹਿਸਾਬ ਦੇ ਨਾਲ ਦੋ ਹੋਰ ਲੋਕ ਜਿਹੜੇ ਨੇ ਉਹ ਇਸ ਮਲਬੇ ਦੇ ਹੇਠਾਂ ਦਬੇ ਹੋਏ ਨੇ ਔਰ ਪ੍ਰਸ਼ਾਸਨ ਵੀ ਇਹੀ ਮੰਨ ਕੇ ਚੱਲ ਰਿਹਾ ਹੈਗਾ ਕਿ ਦੋ ਲੋਕ, ਇੱਕ ਦਾ ਨਾਮ ਬੰਟੀ ਅਤੇ ਇੱਕ ਦਾ ਨਾਮ ਲੱਲਨ ਦੱਸਿਆ ਜਾ ਰਿਹਾ ਹੈਗਾ, ਇਹ ਦੋ ਲੋਕ ਵੀ ਹਲੇ ਜਿਹੜੇ ਨੇ ਇਸ ਮਲਬੇ ਦੇ ਹੇਠਾਂ ਮੌਜੂਦ ਨੇ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਸ ਤਰਫ ਤੋਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਤੁਸੀਂ ਦੇਖੋ ਕਿ ਕਿੱਡਾ ਅ, ਜਿਹੜੀ ਪੂਰੀ ਦੀ ਪੂਰੀ ਬਿਲਡਿੰਗ ਜਿਹੜੀ ਹੈ ਉਹ ਕਲੈਪਸ ਹੋਈ ਹੈ, ਪੂਰੀ ਛੱਤ ਜਿਹੜੀ ਹੈ ਨੀਚੇ ਡਿੱਗ ਚੁੱਕੀ ਹੈਗੀ ਹੈ। ਹਲੇ ਵੀ ਵੱਡੀਆਂ ਮਸ਼ੀਨਾਂ ਦੇ ਨਾਲ ਮਲਬੇ ਨੂੰ ਹਟਾਇਆ ਜਾ ਰਿਹਾ, ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਮਲਬਾ ਹਟਾ ਕੇ ਉਹਨਾਂ ਦੋਨਾਂ ਲੋਕਾਂ ਦੀ ਭਾਲ ਕੀਤੀ ਜਾਵੇ। ਦੱਸ ਦਈਏ ਕਿ ਬਾਕੀ ਦੇ ਜਿਹੜੇ ਅੱਠ ਲੋਕ ਨੇ ਉਹਨਾਂ ਨੂੰ ਜਿਹੜਾ ਹੈਗਾ ਰੈਸਕਿਊ ਕਰ ਲਿਆ ਗਿਆ ਔਰ ਲੁਧਿਆਣਾ ਦੇ ਫੋਰਟਿਸ ਹਸਪਤਾਲ ਹਸਪਤਾਲ ਦੇ ਅੰਦਰ ਜਿਹੜਾ ਜੇਰੇ ਇਲਾਜ ਕੀਤਾ ਗਿਆ ਹੈਗਾ ਔਰ ਉਹਦੇ ਵਿੱਚੋਂ ਇੱਕ ਦੀ ਹਾਲਤ ਜਿਹੜੀ ਹੈ ਨਾਜ਼ੁਕ ਦੱਸੀ ਜਾ ਰਹੀ ਹੈਗੀ ਹੈ। ਫਿਲਹਾਲ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਇੱਥੇ ਲੋਕ ਮੌਜੂਦ ਨੇ ਔਰ ਉਹਨਾਂ ਦੇ ਪਰਿਵਾਰ ਦੇ ਰਿਸ਼ਤੇਦਾਰ ਦੇ ਲੋਕ ਜਿਹੜੇ ਨੇ ਅ, ਉਹ ਵੀ ਜਿਹੜੇ ਆ ਭਾਲ ਕਰ ਰਹੇ ਹੈਗੇ ਆ, ਕੋਸ਼ਿਸ਼ ਕਰ ਰਹੇ ਆ। ਤੁਹਾਡੇ ਰਿਸ਼ਤੇਦਾਰ ਨੇ ਅੰਦਰ?
जी जी।
ਕੀ ਨਾਮ ਹੈ ਉਨਕਾ?
लल्लन यादव।
यहाँ पर क्या काम करते थे?
यहाँ पे सर डाइंग का काम करते थे, हेल्पर हेल्पर में काम करते थे।
अच्छा।
जी जी।
तो अभी तक उनका जो है नहीं पता चल पाया?
नहीं नहीं, अभी अभी पता नहीं चला, अभी मिसिंग में है।
तो अ, एक और बताए जा रहे हैं बंटी भी शायद।
जी जी, सुन रहा हूँ कि एक बंटी भी है।
तो अ, अभी तक ललन की कोई खबर या यहाँ पर उनके परिवार वाले?
अभी तक कोई खबर नहीं है। परिवार वाले हम लोग सब एक खड़े हैं, सब लोग आए हुए हैं।
ਤੇ ਇਹ ਜਿਹੜੇ ਲੱਲਨ ਦੇ ਪਰਿਵਾਰ ਵਾਲੇ ਨੇ ਜਿਹੜੇ
वो यहाँ परदेसी थे, वो यहाँ परदेसी थे, उनकी पत्नी बच्चे सब गांव में रहते हैं, बिहार में मधुबनी जिला में। यहाँ तो हम लोग उनके मतलब वो क्या प्रशासन कह रहा है कि हम खोज रहे हैं, ढूंढ रहे हैं।
अभी क्या बताया गया प्रशासन की तरफ से? ਤਾਂ ਤੁਸੀਂ ਅ, ਦੇਖ ਰਹੇ ਹੈਗੇ ਹੋ ਕਿ ਲਗਾਤਾਰ ਕੋਸ਼ਿਸ਼ ਜਿਹੜੀ ਹੈ ਜਾਰੀ ਹੈ। ਇਹ ਲੱਲਨ ਦਾ ਪਰਿਵਾਰ ਹੈਗਾ, ਅ, ਉਹਨਾਂ ਦੇ ਰਿਸ਼ਤੇਦਾਰ ਨੇ ਜਿਹੜੇ ਕੋ- ਅ, ਇੱਥੇ ਮੌਕੇ ਤੇ ਮੌਜੂਦ ਨੇ ਔਰ ਲੱਲਨ ਦੀ ਤਲਾਸ਼ ਜਿਹੜੀ ਹੈ ਲਗਾਤਾਰ ਜਾਰੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੇ ਭਾਰੀ ਪੁਲਿਸ ਬਲ ਵੀ ਤਾਇਨਾਤ ਕੀਤਾ ਹੋਇਆ ਹੈ, ਨਾਲ ਫਾਇਰ ਟੈਂਡਰ ਜਿਹੜੇ ਨੇ ਉਹ ਬੁਲਾ ਲਿੱਤੇ ਗਏ ਨੇ। ਕੋਸ਼ਿਸ਼ ਇਹੀ ਹੈ ਕਿ ਜਲਦ ਤੋਂ ਜਲਦ ਜਿਹੜਾ ਹੈਗਾ ਅ, ਉਸ ਰੈਸਕਿਊ ਆਪਰੇਸ਼ਨ ਜਿਹੜਾ ਕੰਪਲੀਟ ਕੀਤਾ ਜਾਵੇ। ਤਸਵੀਰਾਂ 'ਚ ਐਂਬੂਲੈਂਸ, ਫਾਇਰ ਬ੍ਰਿਗੇਡ ਜਿਹੜੀਆਂ ਨੇ ਮੌਜੂਦ ਨੇ। ਹੁਣ ਤੁਹਾਡੇ ਨਾਲ ਅ, ਜਿਹੜੀ ਹੈ ਗੱਲ ਕਰਵਾਉਣ ਦੀ ਕੋਸ਼ਿਸ਼ ਕਰਦੇ ਆ, ਬੰਟੀ ਦੇ ਜੋ ਫਾਦਰ ਨੇ ਉਹ ਵੀ ਮੌਕੇ ਤੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ ਕਿ ਕੀ ਅ, ਅ, ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਕਿਹਾ ਗਿਆ, ਦੱਸਿਆ ਗਿਆ। ਨਮਸਕਾਰ ਜੀ, ਅ, ਕੀ ਬੇਟੇ ਦਾ ਨਾਮ ਹੈ ਤੁਹਾਡਾ?
ਨਮਸਕਾਰ ਜੀ। ਮੇਰੇ ਬੇਟੇ ਦਾ, ਮੇਰਾ ਨਾਮ ਗੁਰਜੰਟ ਸਿੰਘ ਆ, ਮੇਰੇ ਬੇਟੇ ਦਾ ਨਾਮ ਗੁਰਨੰਦ ਦਾ ਬੰਟੀ।
ਜੀ, ਬੰਟੀ।
ਹਾਂ,
ਤੇ ਕੀ ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਕਿ ਉਹਦੀ ਭਾਲ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਕੀ?
ਪਰ ਕਹਿੰਦੇ ਆ ਵੀ ਕਰ ਰਹੇ ਆਂਗੇ, ਪਰ ਢਿੱਲੀ ਮਤਾ ਚੱਲਦੀ ਹੈਗੀ।
ਹੂੰ
ਪੰਜ ਵਜੇ ਦੇ ਬੱਕਾ ਹੋਇਆਗਾ, ਹੁਣ ਟਾਈਮ ਦੇਖ ਲਓ ਕਿੰਨਾ ਹੋ ਗਿਆ।
ਕੱਲ੍ਹ ਦੇ ਪੰਜ ਵਜੇ ਦਾ ਹੋਇਆ।
ਹਾਂਜੀ ਹਾਂ,
ਤੇ ਤੁਹਾਨੂੰ ਅ, ਕਦੋਂ ਪਤਾ ਲੱਗਿਆ ਕਿ ਇਹ ਜਿਹੜੀ ਹੈ ਬਿਲਡਿੰਗ?
ਸਾਨੂੰ ਛੇ ਵਜੇ ਟੈਲੀਫੋਨ ਆਇਆਗਾ ਕਿਸੇ ਬੰਟੀ ਦੇ ਯਾਰ ਦੋਸਤ ਦਾ, ਤੇ ਉਧਰੋਂ ਇਹਦੀ ਮਿਸੇਜ ਨੂੰ ਆਇਆ, ਉਹਨਾਂ ਮੈਨੂੰ ਕੀਤਾ, ਫਿਰ ਅਸੀਂ ਆ ਗਏ ਸਾਢੇ ਛੇ ਵਜੇ।
ਹਾਂ। ਤੇ ਅ, ਕੀ ਕੰਮ ਕੀ ਕਰਦਾ ਸੀਗਾ ਬੰਟੀ?
ਡੈਂਗ ਮਾਸਟਰ ਹੈ ਜੀ।
ਡਾਈਂਗ ਮਾਸਟਰ ਹੈਗਾ।
ਹਾਂਜੀ,
ਤੇ ਅ, ਤੁਹਾਨੂੰ ਨਹੀਂ ਲੱਗਦਾ ਕਿ ਬਹੁਤ ਜ਼ਿਆਦਾ ਸਮਾਂ ਲੱਗ ਰਿਹਾ ਹੈਗਾ?
ਟਾਈਮ ਬਹੁਤ ਜ਼ਿਆਦਾ ਲੱਗ ਰਿਹਾ ਜੀ। ਫਿਰ ਰਾਤ ਦੇ ਇੱਥੇ ਆ ਜੀ, ਛੇ ਵਜੇ ਆਏ ਹਾਂ, ਸਾਢੇ ਛੇ ਵਜੇ ਜੀ।
ਕਿੰਨੇ ਕੁ ਲੋਕ ਜਿਹੜੇ ਦੱਸੇ ਜਾ ਰਹੇ ਸੀਗੇ ਕਿ ਅੰਦਰ ਕੰਮ ਕਰਦੇ ਸੀਗੇ ਜੀ?
ਕੰਮ ਦਾ ਕੋਈ ਪਤਾ ਨਹੀਂ ਲੱਗ ਰਿਹਾ ਜੀ। ਕੋਈ ਤਾਂ ਕਹਿੰਦਾ ਪੈਂਤੀ ਚਾਲੀ, ਕੋਈ ਡੇਢ ਸੌ ਕਹਿ ਦਿੰਦਾ ਗਾ, ਉਹ ਇਹ ਤਾਂ ਕਹਿੰਦੇ ਉਨੱਤੀ ਬੰਦੇ ਆ ਗਏ, ਹੁਣ ਇਹ ਪਤਾ
ਹੂੰ
ਇਹ ਤਾਂ ਥੋੜੇ ਹੀ ਬੰਦੇ ਦੱਸ ਰਹੇ ਆ ਇੱਥੇ ਤਾਂ, ਇੰਨੇ ਬੰਦੇ ਤਾਂ
ਕੋਈ ਨਹੀਂ। ਹਾਂ, ਦੋ ਅੱਠ
ਤੇ ਅ, ਇਸ ਵਕਤ ਅ, ਹੁਣ ਤੁਹਾਡੀ ਕੋਈ ਗੱਲ ਹੋਈ ਹੋਏਗੀ ਪ੍ਰਸ਼ਾਸਨ ਨਾਲ, ਕੀ ਕਿਹਾ ਉਹਨਾਂ ਨੇ?
ਨਹੀਂ, ਮੇਰੇ ਨਾਲ ਹਜੇ ਕਿਸੇ ਦੀ ਗੱਲ ਹੋਈ ਨਹੀਂ ਜੀ, ਕੋਈ ਨਹੀਂ ਆਇਆ ਜੀ।
ਕੋਈ ਗੱਲ ਨਹੀਂ ਕਹੀ ਗਈ। ਅੱਛਾ, ਕਿਆ ਤੁਹਾਨੂੰ ਕਿੱਦਾਂ ਲੱਗਦਾ ਕਿ ਫੈਕਟਰੀ ਦੇ ਵਿੱਚ ਇੱਕ ਤਾਂ ਫੈਕਟਰੀ ਦਾ ਹੀ ਕੰਮ ਚੱਲ ਰਿਹਾ ਸੀ, ਉੱਤੋਂ ਬਿਲਡਿੰਗ ਦਾ ਵੀ ਕੰਮ ਚਲਾ ਰਿਹਾ ਹੋਇਆ ਸੀਗਾ, ਲਾਪਰਵਾਹੀ ਨਹੀਂ ਹੈ?
ਵੀ ਦੇਖੋ ਜੀ, ਦੇਖੋ ਜੀ, ਮੈਂ ਤਾਂ ਇੱਥੇ ਨਹੀਂ ਸੀਗਾ, ਨਾ ਮੈਨੂੰ ਪਤਾ ਗਾ।
ਹੂੰ
ਵੀ ਕਹਿੰਦੇ ਆ ਵੀ ਕੰਮ ਚੱਲ ਰਿਹਾ ਸੀ ਵਿੱਚੋਂ, ਫਿਰ ਤਾਂ ਲਾਪਰਵਾਹੀ ਹੈ ਜੀ।
ਬਿਲਕੁਲ। ਤੇ ਹੁਣ ਬਹੁਤ ਸਮਾਂ ਹੋ ਗਿਆ, ਤੁਹਾਨੂੰ ਅ, ਕਿਸ ਤਰ੍ਹਾਂ ਅ, ਕੀ ਲੱਗਦਾ ਹੈ ਕਿ ਬੰਟੀ ਨੂੰ ਜਲਦੀ ਤਲਾਸ਼ ਕਰ ਲਿਆ ਜਾਏਗਾ?
ਤਾਂ ਜਲਦੀ ਤੋਂ ਜਲਦੀ ਕੀਤੀ ਜਾਵੇ ਜੀ। ਮੈਂ ਤਾਂ ਪਹਿਲਾਂ ਬੇਨਤੀ ਕੀਤੀ ਹੈ ਵੀ ਜਲਦੀ ਤੋਂ ਜਲਦੀ ਕੀਤਾ ਜਾਵੇ।
ਤੁਸੀਂ ਕੌਣ ਹੋ?
ਮੈਂ ਉਹਦੀ ਮਾਮੀ ਜੀ ਆ।
ਅੱਛਾ, ਤੇ ਤੁਹਾਨੂੰ ਨਹੀਂ ਲੱਗਦਾ ਕਿ ਬਹੁਤ ਜ਼ਿਆਦਾ ਸਮਾਂ ਲੱਗ
ਸਮਾਂ ਤਾਂ ਬਹੁਤ ਹੋ ਗਿਆ ਜੀ, ਬਹੁਤ ਜ਼ਿਆਦਾ ਹੋ ਗਿਆ। ਅਸੀਂ ਤਾਂ ਕਹਿ ਰਹੇ ਵੀ ਜਲਦੀ ਤੋਂ ਜਲਦੀ ਸਾਨੂੰ ਮਿਲੇ ਬੱਚੇ ਨੂੰ ਦੇਖਣ।
ਬੱਚਿਆਂ ਨੂੰ ਦੇਖਣ ਲਈ ਉਹਨਾਂ ਦੇ ਰਿਸ਼ਤੇਦਾਰ ਜਿਹੜੇ ਇੱਥੇ ਨੌਜਵਾਨ ਜਿਹੜੇ ਮਲਬੇ ਹੇਠਾਂ ਦਬ ਗਏ ਨੇ, ਉਹਨਾਂ ਨੂੰ ਮਿਲਣ ਦੇ ਲਈ ਜਿਹੜੇ ਹੈਗੇ ਆ ਇੱਥੇ ਲਗਾਤਾਰ ਅ, ਜਿਹੜੇ ਨੇ ਅ, ਲੋਕ ਪਹੁੰਚੇ ਹੋਏ ਨੇ। ਅ, ਲੇਕਿਨ ਕੋਸ਼ਿਸ਼ ਇਹੀ ਹੈਗੀ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਹੈਗਾ ਮਲਬੇ ਨੂੰ ਹਟਾ ਲਿੱਤਾ ਜਾਵੇ, ਮਲਬੇ ਨੂੰ ਸਾਫ਼ ਕਰ ਲਿਆ ਜਾਵੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੇ ਲੋਕ ਜਿਹੜੇ ਨੇ ਮੌਜੂਦ ਨੇ, ਪ੍ਰਸ਼ਾਸਨ ਮੌਜੂਦ ਹੈਗਾ ਔਰ ਫਾਇਰ ਬ੍ਰਿਗੇਡ ਦੀਆਂ ਟੀਮਾਂ, ਐਂਬੂਲੈਂਸਸ ਜਿਹੜੀਆਂ ਨੇ ਲਗਾਈਆਂ ਗਈਆਂ ਨੇ ਔਰ ਕੋਸ਼ਿਸ਼ ਇਹੀ ਹੈ ਕਿ ਜਲਦ ਤੋਂ ਜਲਦ ਪੂਰਾ ਮਲਬਾ ਹਟਾ ਲਿਆ ਜਾਵੇ ਔਰ ਕੋਸ਼ਿਸ਼ ਇਹ ਕੀਤੀ ਜਾਵੇ ਕਿ ਜਿੰਨੇ ਵੀ ਲੋਕ ਇਸ ਮਲਬੇ ਦੇ ਅੰਦਰ ਦਬੇ ਹੋਏ ਨੇ, ਉਹਨਾਂ ਦਾ ਰੈਸਕਿਊ ਜਲਦੀ ਤੋਂ ਜਲਦੀ ਕਰ ਲਿਆ ਜਾਵੇ। ਲੇਕਿਨ ਫਿਲਹਾਲ ਅ, ਜਿਹੜੀ ਹੈ ਮਲਬਾ ਹਟਾਣਾ ਅ, ਕਾਫੀ ਮੁਸ਼ਕਿਲ ਹੋ ਰਿਹਾ, ਕਿਉਂਕਿ ਇਹ ਪੂਰਾ ਜਿਹੜਾ ਮਲਬਾ ਹੈਗਾ, ਤੁਸੀਂ ਇਹ ਦੇਖ ਸਕਦੇ ਹੋ, ਸਿਮਟਡ ਮਲਬਾ ਔਰ ਇਹਨੂੰ ਹਟਾਣਾ ਬੇਹੱਦ ਮੁਸ਼ਕਿਲ ਸਾਬਿਤ ਹੋ ਰਿਹਾ, ਬਹੁਤ ਜ਼ਿਆਦਾ ਟਾਈਮ ਲੱਗ ਰਿਹਾ। ਲੇਕਿਨ ਇੱਥੇ ਅ, ਫਿਲਹਾਲ ਇਹੀ ਉਮੀਦ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਮਲਬੇ ਨੂੰ ਹਟਾ ਕੇ ਪੂਰਾ ਰੈਸਕਿਊ ਆਪਰੇਸ਼ਨ ਜਿਹੜਾ ਹੈਗਾ ਕੰਪਲੀਟ ਕਰ ਲਿਆ ਜਾਵੇਗਾ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਦੋ ਲੋਕਾਂ ਦੀ ਭਾਲ ਲਗਾਤਾਰ ਇਸ ਮਲਬੇ ਦੇ ਵਿੱਚ ਤਲਾਸ਼ ਜਿਹੜੀ ਹੈ ਕੀਤੀ ਜਾ ਰਹੀ ਹੈ, ਭਾਲ ਕੀਤੀ ਜਾ ਰਹੀ ਹੈ। ਇੱਕ ਦਾ ਨਾਮ ਲੱਲਨ ਤੇ ਇੱਕ ਦਾ ਨਾਮ ਬੰਟੀ ਦੱਸਿਆ ਜਾ ਰਿਹਾ ਹੈ ਔਰ ਅਸੀਂ ਵੀ ਇਹੀ ਕੋਸ਼ਿਸ਼ ਹੈ ਕਿ ਪ੍ਰਸ਼ਾਸਨ ਨਾਲ ਗੱਲਬਾਤ ਹੋਵੇ, ਪਤਾ ਚੱਲੇ ਕਿ ਕਿੰਨੇ ਲੋਕ ਜਿਹੜੇ ਨੇ ਇਸ ਮਲਬੇ ਦੇ ਅੰਦਰ ਦਬੇ ਹੋਏ ਨੇ। ਲੇਕਿਨ ਜੋ ਅਧਿਕਾਰਿਕ ਬਿਆਨ ਹਾਲੇ ਤੱਕ ਸਾਹਮਣੇ ਆਇਆ, ਉਹਦੇ ਵਿੱਚ ਦਸ ਲੋਕ ਇਸ ਮਲਬੇ ਦੇ ਹੇਠਾਂ ਦਬੇ ਸੀ, ਜਿਨ੍ਹਾਂ ਵਿੱਚੋਂ ਅੱਠ ਦਾ ਰੈਸਕਿਊ ਕਰ ਲਿਆ, ਇੱਕ ਦੀ ਮੌਤ ਹੋ ਚੁੱਕੀ ਹੈਗੀ ਹੈ ਔਰ ਦੋ ਦੀ ਲਗਾਤਾਰ ਭਾਲ ਜਾਰੀ ਹੈ। ਲੁਧਿਆਣਾ ਤੋਂ ਕੈਮਰਾ ਪਰਸਨ ਜਤਿੰਦਰ ਦੇ ਨਾਲ ਕਮਲ ਕਪੂਰ, India News.
ਰਾਤੀ ਸਾਨੂੰ ਪਤਾ ਲੱਗਿਆ ਜੀ ਛੇ ਕੁ ਵਜੇ, ਸਾਢੇ ਛੇ ਇੱਥੇ ਆ ਗਏ। ਸਾਡਾ ਬੰਦਾ ਅੰਦਰ ਆ, ਉਹਦਾ ਮੋਟਰਸਾਈਕਲ ਵੀ ਬਾਹਰ ਖੜਾ ਗਾ, ਉਹਦੀ ਬੈਗ ਵੀ ਲੱਭਿਆ ਉਹ ਵਿੱਚੋਂ ਫੈਕਟਰੀ ਚੋਂ।
ਕੀ ਹਾਲੇ ਮਲਬੇ ਹੇਠਾਂ ਹੀ ਦੱਬਿਆ ਹੋਇਆ ਜੀ?
ਹਾਂਜੀ ਹਾਂਜੀ।
ਉਮਰ ਕਿੰਨੀ ਜੀ? ਉਮਰ ਕਿੰਨੀ ਕੁ ਹੈ ਜੀ?
ਸੈਂਤੀ ਸੈਂਤੀ ਸਾਲ ਜੀ, ਸੈਂਤੀ ਸਾਲ।
ਹੈ? ਵਿਆਹ ਹੋਇਆ ਜੀ?
ਹਾਂਜੀ, ਵਿਆਹ ਹੋਇਆ।
ਕਿੰਨੇ ਕੁ ਬੱਚੇ ਜੀ?
ਇੱਕ ਬੱਚਾ ਜੀ ਉਹਦਾ।
ਇੱਕ ਬੱਚਾ ਜੀ।
ਹਾਂਜੀ।
ਤੇ ਕਿੰਨੇ ਸਾਲ ਤੋਂ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ?
ਇੱਥੇ ਤਾਂ ਤਿੰਨ ਚਾਰ ਮਹੀਨੇ ਕਹਿੰਦੇ ਹੈਗੇ।
ਕੀ ਲੱਗਦਾ ਕੀ ਜੀ, ਕਹਿ ਰਹੇ ਜੀ ਫੈਕਟਰੀ ਦੀ ਖਸਤਾ ਹਾਲਤ ਸੀ, ਅਹ ਮੁਰੰਮਤ ਦਾ ਕੰਮ ਚੱਲ ਰਿਹਾ ਸੀ ਜਿਹੜਾ ਹਾਦਸਾ ਵਾਪਰਿਆ।
ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਜੀ।
ਹੂੰ
ਮੈਨੂੰ ਤਾਂ ਇਹੀ ਟੈਲੀਫੋਨ ਆਇਆ ਵੀ ਉੱਥੇ ਹਾਦਸਾ ਹੋ ਗਿਆ।
ਹੂੰ
ਮੈਂ ਰਾਤ ਦਾ ਇੱਥੇ ਛੇ ਵਜੇ ਆਇਆ ਹੋਇਆ ਹੈਗਾ।
ਹੂੰ
ਵੀ ਮੇਰੀ ਬੇਨਤੀ ਇਹੀ ਹੈ ਕਿ ਵੀ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾਵੇ।
ਤੇ ਜੇ ਬੰਟੀ ਨਾਮ ਦਾ ਮੁੰਡਾ ਸੀਗਾ, ਕਿਹੜੀ ਪੋਸਟ ਤੇ ਕੰਮ ਕਰਦਾ ਸੀ ਫੈਕਟਰੀ ਦੇ ਵਿੱਚ?
ਉਹ ਆਪਣਾ ਡੈਂਗ ਦਾ ਮਾਸਟਰ ਸੀ ਹੈ ਜੀ, ਮਾਸਟਰ ਸੀ ਹੈ ਜੀ।
ਅੱਛਾ, ਮਾਸਟਰ ਸੀਗਾ। ਅੱਛਾ ਜੀ।
ਹੈਬਲ ਕਲਾਂ ਪਿੰਕ ਪਾਰਕ 'ਚ ਰਹਿੰਦਾ ਮੇਰਾ ਬੇਟਾ ਹੈਗਾ।
ਹੂੰ
ਤੇ ਦਿਨੇ ਉਹਦੇ ਨਾਲ ਕੋਈ ਗੱਲਬਾਤ ਹੋਈ ਸੀ ਫੋਨ ਤੇ, ਕੋਈ ਕੋਲ ਹੋਈ ਹੋਵੇ ਸਾਡੇ ਨਾਲ?
ਨਹੀਂ, ਮੇਰੇ ਨਾਲ ਹੱਥ ਪਹਿਲਾਂ ਹੋਈ ਹੈ ਜੀ।
ਅੱਛਾ, ਹਫਤੇ।
ਹਾਂਜੀ, ਗੱਲਬਾਤ ਘਰੇਲੂ ਗੱਲ ਹੋਈ ਹੈਗੀ, ਕਿਉਂਕਿ ਇਹ ਤਾਂ ਫਿਰ ਲੇਟ ਹੀ ਆਉਂਦਾ ਸੀਗਾ, ਲੇਟ ਛੇ ਵਜੇ ਚਲੇ ਜਾਂਦਾ ਸੀਗਾ
ਹੂੰ ਹੂੰ
ਠੀਕ ਹੈ।
ਤੇ ਕਦੇ ਕਦਾਈ ਹੁੰਦੀ ਸੀ। ਹੁਣ ਤਾਂ ਹਫ਼ਤੇ ਤੋਂ ਬਾਅਦ ਤਾਂ ਨਹੀਂ ਹੋਈ।
ਵਾਪਰਿਆ ਸੀਗਾ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਜਾਣਕਾਰੀ ਮਿਲੀ ਹੈ?
ਬੀਤੀ ਰਾਤ ਦੇ ਤੁਸੀਂ ਇੱਥੇ ਹੀ ਹੋ ਜੀ, ਕੀ ਜਾਣਕਾਰੀ ਹੁਣ?
ਉਹ ਇੱਕ ਬਿਲਡਿੰਗ ਕੋਲੈਪਸ ਕੀਤੀ ਹੈ।
ਔਰ ਐਕਸੀਡੈਂਟਲੀ ਉਹਦੇ ਉਹਦੀ ਮਸ਼ੀਨਰੀ ਔਰ ਬਿਲਡਿੰਗ ਸਾਰੀ ਉਹ ਡਾਊਨ ਅਰਥ ਤੇ ਆ ਗਈ ਔਰ ਉਸ 'ਚ ਬੰਦੇ ਫਸੇ ਹੋਏ ਸੀਗੇ, ਵੀਹ ਪੱਚੀ ਤੀਹ ਬੰਦੇ ਫਸੇ ਸੀਗੇ, ਪੱਚੀ ਛੱਬੀ ਬੰਦੇ ਹੋਣਗੇ। ਔਰ ਹੁਣ ਤੱਕ ਦੋ ਬੰਦਿਆਂ ਦੀ ਡੈਥ ਦਾ ਜਿਹੜਾ ਹੈਗਾ ਉਹ ਰਿਪੋਰਟ ਹੈ ਔਰ ਦੋ ਬੰਦੇ, ਇੱਕ ਲੱਲਨ, ਇੱਕ ਬੰਟੀ, ਦੋ ਬੰਦੇ ਲੱਭਦੇ ਆ ਵੀ ਹਾਲੇ ਉਹ ਮਿਸ ਹੈ। ਉਹ ਐਨਡੀਆਰਐਫ ਦੀ ਟੀਮ ਲੱਗੀ ਹੈ, ਉਹ ਪਤਾ ਲੱਗੂਗਾ ਹਾਲੇ ਵੀ ਉਹ ਅਹ, ਕਿਤੇ ਉਸ ਟਾਈਮ ਕਿਤੇ ਚਲੇ ਗਏ ਨਹੀਂ ਜਾਂ ਡਰ ਕੇ ਨਹੀਂ ਹੈ ਜਾਂ ਅੰਦਰ ਹੀ ਹੈ, ਉਹ ਹਾਲੇ ਗੋਡ ਨੋਸ।
ਕੋਈ ਸਰ ਕੋਈ
ਸਰ, ਟੋਟਲ ਤੁਸੀਂ ਦੱਸ ਰਹੇ ਹੋ ਜਿਵੇਂ ਪੱਚੀ ਕੁ ਬੰਦੇ ਹੈਗੇ, ਪੰਜ ਬੰਦੇ ਕੱਢ ਲਏ ਗਏ, ਬਾਕੀ ਸਰ ਬੰਦੇ ਫਿਰ ਮਤਲਬ?
ਉਨੱਤੀ।
ਬਾਕੀ ਬੰਦੇ ਨਾ ਮੌਕੇ ਤੇ ਉਹ ਨਿਕਲ ਗਏ ਸੀ ਨਾ, ਜਿੱਥੇ ਪਾਥ ਮਿਲ ਗਿਆ ਸੀ, ਕਈ ਬੰਦਿਆਂ ਨੂੰ ਰਸਤਾ ਮਿਲ ਗਿਆ ਸੀਗਾ ਗਿਰਨ ਤੋਂ ਬਾਅਦ, ਉਹ ਬੰਦੇ ਉੱਥੋਂ ਬਚ ਬਚਾ ਕੇ ਨਿਕਲ ਗਏ।
ਜੀ, ਹੁਣ ਤੁਹਾਡੇ ਹਿਸਾਬ ਨਾਲ ਦੋ ਹੈ ਜੀ?
ਦੋ ਬੰਦੇ ਮਿਸ ਹੈ ਹਾਲੇ, ਉਹਨਾਂ ਬਾਰੇ ਹਾਲੇ ਕੋਈ ਕੁਝ ਨਹੀਂ ਕਹਿ ਸਕਦਾ।
ਕਿਆ?
ਲੱਗਦਾ ਨਹੀਂ ਕਿ ਕੋਈ ਅਣਗਹਿਲੀ ਸੀਗੀ ਜਦੋਂ ਪਿੱਲਰ ਬਦਲਣ ਲੱਗੇ ਤਾਂ ਜਿਹੜੀ ਇੱਕ।
ਇਹ ਕੀ
ਨਹੀਂ, ਕੋਈ ਪਿੱਲਰ ਨਹੀਂ ਬਦਲਣ ਲੱਗੇ, ਐਸਾ ਕੁਝ ਅਣਗਹਿਲੀ ਨਹੀਂ ਸੀਗੀ।
ਕਿਹਾ ਜਾ ਰਿਹਾ ਬਿਲਡਿੰਗ ਪੱਚੀ ਸਾਲ ਪੁਰਾਣੀ ਸੀਗੀ, ਖਸਤਾ ਹਾਲਤ ਸੀ।
ਨਹੀਂ, ਕੋਈ ਖਸਤਾ ਹਾਲਤ ਨਹੀਂ ਬਿਲਡਿੰਗ ਦੇ, ਤੁਸੀਂ ਬੀਐਮ ਦੇਖੋ, ਮੈਨੂੰ ਨਹੀਂ ਲੱਗਦਾ।
ਹੂੰ।
ਬਾਕੀ ਟੈਕਨੀਕਲੀ ਮੈਂ ਟੈਕਨੀਕਲ।